ਮੀਡੀਆ ਵੱਲ ਪਿੱਠ ਕਰਕੇ ਆਪਣੇ ਆਪ ਨੂੰ ਲੁਕਾਉਂਦੇ ਹੋਏ ਜਿਹੜੇ ਮੁੰਡੇ 6 ਪੁਲਿਸ ਦੀ ਗ੍ਰਿਫਤ ਦੇ ਵਿੱਚ ਖੜੇ ਨੇ ਤਾਂ ਦਾਸ ਜੀ ਇਹ ਕਿ ਉਹੀ ਦਰਿੰਦੇ ਨੇ ਜਿਨ੍ਹਾਂ ਨੇ ਇੱਕ ਮਾਨਸਿਕ ਤੌਰ ਦੇ ਉੱਤੇ ਕਮਜ਼ੋਰ ਲੜਕੀ ਨੂੰ ਆਪਣੀ ਹਵਸ਼ਦਾ ਸ਼ਿਕਾਰ ਬਣਾਇਆ ਤੇ ਸਕੂਲ ਦੇ ਵਿੱਚ ਲਿਜਾ ਕੇ ਉਸ ਦੇ ਨਾਲ ਸਮੂਹਿਕ ਦੁਸ਼ਕਰਮ ਕੀਤਾ ਗਿਆ ਅਤੇ ਉਸ ਤੋਂ ਬਾਅਦ ਫਰਾਰ ਹੋ ਗਏ ਤੇ ਜਦੋਂ ਲੜਕੀ ਦੇ ਪਰਿਵਾਰਕ ਮੈਂਬਰਾਂ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ ਅਤੇ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਹਨਾਂ ਹਫਸ਼ ਦੇ ਦਰਿੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਦੱਸਿਆ ਜਾ ਰਿਹਾ ਹੈ ਕਿ ਇਹ આરોપી ਉਸ ਗੁਵਾਨ ਦੇ ਵਿੱਚ ਹੀ ਰਹਿੰਦੇ ਸੀ ਅਤੇ ਮੰਦ ਬੁੱਧੀ ਲੜਕੀ ਨੂੰ ਸ਼ਿਕਾਰ ਬਣਾਇਆ ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪੁਲਿਸ ਦੇ ਉੱਚ ਅਧਿਕਾਰੀ ਨੇ ਇਸ ਪੂਰੀ ਘਟਨਾ ਨੂੰ ਲੈ ਕੇ ਆਪਣੀ ਜਾਣਕਾਰੀ ਸਾਂਝੀ ਕੀਤੀ ਰਵਿੰਦਰ ਜੀ ਕੇ 19 ਤਰੀਕ ਨੂੰ ਸਾਡੇ ਜਿਹੜੇ ਪੁਲਿਸ ਸਟੇਸ਼ਨ 'ਚ ਜਾਣਕਾਰੀ ਮਿਲੀ ਸੀ ਜਿਹੜੀ ਲੜਕੀ ਹੈਗੀ ਉਹਦੀ ਮਾਤਾ ਨੇ ਦਿੱਤੀ ਸੀ ਕਿ ਉਹਦੀ ਇੱਕ ਲੜਕੀ ਹੈ ਮਾਈਨਰ ਹੈ ਉਹਦੇ ਨਾਲ 6 ਲੋਕ ਹੈਗੇ ਨੇ ਜਿਹੜੇ ਕਿ ਬਾਲਗ ਹੈ ਨੇ ਉਹਨਾਂ ਨੇ ਜ਼ਬਰਦਸਤੀ ਕੀਤੀ ਹੈ ਜਿਸ ਦੇ ਚਲਦੇ ਅਸੀਂ ਪੋਸਟ ਗ੍ਰੈਡੂਏਟ ਤੇ ਹੋਰ ਵੀ ਇਹਨਾਂ ਦੀਆਂ ਧਾਰਾਵਾਂ ਦੇ ਤਹਿਤ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਦੋਸ਼ੀਆਂ ਨੇ ਦੋਸ਼ੀ ਅਸੀਂ ਅਰੈਸਟ ਕਰ ਲਏ ਆ ਉਹ ਜਿਹੜੀ ਲੜਕੀ ਹੈਗੀ ਉਹਦਾ ਮੈਡੀਕਲ ਵੀ ਕਰਾ ਲਿਆ ਦੋਸ਼ੀਆਂ ਦਾ ਹਿ ਰਿਮਾਂਡ ਵੀ ਲੈ ਕੇ ਉਹਨੂੰ ਪੁਸ਼ਪਰਤਾਲ ਕਰ ਰਹੇ ਆ ਬਾਕੀ ਜਿਹੜੀਆਂ ਫਾਰਮੈਲਿਟੀਜ਼ ਦਾ ਮੈਡੀਕਲ ਹੁੰਦਾ ਵਗੈਰਾ ਉਹ ਸਾਰਾ ਕਰਾ ਰਹੇ ਆ ਕੀ ਕੁਝ ਸਾਹਮਣੇ ਆਇਆ ਹੁਣ ਤੱਕ ਜੀ ਕੋਈ ਚੀਜ਼ ਕੁਝ ਆਇਆ ਸਾਹਮਣੇ ਨਹੀਂ ਤਫਤੀਸ਼ ਚੱਲ ਰਹੀ ਹੈ ਜਿੱਦਾਂ ਲੜਕੇ ਦੇ ਕੰਪਲੇਨਡ ਨਹੀਂ ਕਿਹਾ ਉਹ ਹੀ ਚੀਜ਼ਾਂ ਦਾ ਸਾਰਾ ਐਸੀ ਉਹਨੂੰ ਵੈਰੀਫਿਕੇਸ਼ਨ ਕਰ ਰਹੇ ਨੇ ਜੋ ਲੜਕੀ ਦੀ ਮਾਤਾ ਨੇ ਬਿਆਨ ਚ ਦੱਸਿਆ ਉਹ ਲੜਕੀ ਧਰੋ ਵੀ ਕਿਉਂਕਿ ਮਾਈਨਰ ਹੈਗੀ ਆ ਥੋੜੀ ਉਹ ਸਿਧਰੀ ਵੀ ਹੈਗੀ ਆ ਉਹਦੇ ਕੋ ਵੀ স্পেশাল এড્યુਕੇਟਰ ਦੇ હાਜਰੀ চাই ਪੁਸ਼ਪ ਪ탈 ਕਰਾਂਗੇ ਫਿਰ ਜੋ ਆਣਗੇ ਉਹ ਚੀਜ਼ਾਂ ਨੂੰ ਤਸਦੀ ਕਰਾਂਗੇ ਇਹ ਗਵਾਂਡੀ ਹੋਈ ਨੇ ਸੁਣਿਆ ਕਿ ਨਾਲ ਹੀ ਰਹਿੰਦੇ ਨੇ ਇੱਕੋ ਗਵਾਂਡੀ ਆਣ ਗਾਣ ਦੇ ਨੇ ਸਾਰੇ ਮਤਲਬ ਤੁਹਾਡੇ ਵੱਲੋਂ ਸਿਰ ਐਫ ਆਈ ਆਰ ਦਰਜ ਕਰਕੇ ਬੰਦੇ ਫੜ ਲਏ ਨੇ ਹੁਣ ਅਗਲੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਾਂਜੀ ਬਿਲਕੁਲ ਹਾਂਜੀ ਮਤਲਬ ਇਹ ਨਹੀਂ ਸੱਪ ਹੋਇਆ ਕਰਕੇ ਬਲਾਤਕਾਰ ਹੋਇਆ ਜਾਂ ਨਹੀਂ ਹੋਇਆ ਨਹੀਂ ਬਲਾਤਕਾਰ ਦੀ ਹੀ ਤਫਤੀਸ਼ ਕਰ ਰਹੇ ਹਾਂ ਤੋ ਫਿਸ਼ ਉਸੇ ਚੀਜ਼ ਦੀ ਹੋ ਰਹੀ ਹੈ ਕ્યા ਦੇਖਿਆ ਜਾਵੇ ਤਾਂ ਅੱਜ ਦੇ ਸਮੇਂ ਦੇ ਵਿੱਚ ਲੋਕ ਹਰਸ਼ ਦੇ ਐਨੇ ਕੁ ਭੁੱਖੇ ਹੋ ਗਏ ਨੇ ਕਿ ਉਹ ਤਾਂ ਨਾ ਤਾਂ ਬੱਚਿਆਂ ਦੀ ਉਮਰ ਦੇਖਣ ਤੇ ਨਾ ਹੀ ਕਿਸੇ ਦੀ ਹਾਲਤ ਹਰੇਕ ਨੂੰ ਦੇਖ ਕੇ ਆਪਣੀ ਹਰਸ਼ ਮਿਟਾਉਣ ਦੀ ਸੋਚ ਰੱਖਦੇ ਨੇ ਤਾਂ ਅਜਿਹੇ ਲੋਕਾਂ ਦੇ ਖਿਲਾਫ ਕੀਮੇ ਦੀ ਸਜ਼ਾ ਹੋਣੀ ਚਾਹੀਦੀ ਹੈ ਆਪਣੀ رائے ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੀ ਕਰੇ